Gangster Lawrence Bishnoi ਦੀ ਇੰਟਰਵਿਊ ਜੇਲ੍ਹ ਦੇ ਵਿੱਚ ਹੁੰਦੀ ਹੈ, ਚਰਚਾਵਾਂ ਪੰਜਾਬ ਦੇ ਵਿੱਚ ਛਿੜਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਪੰਜਾਬ ਦੇ ਪੁਲਿਸ ਮੁਖੀ ਤੱਕ ਪ੍ਰੈਸ ਕਾਨਫਰੰਸਾਂ ਕਰਕੇ ਇਸ ਗੱਲ ਦਾ ਦਾਅਵਾ ਕਰ ਜਾਂਦੇ ਨੇ ਕਿ ਇੰਟਰਵਿਊ Punjab police ਦੀ ਕਸਟਡੀ ਦੇ ਵਿੱਚ ਨਹੀਂ ਹੋਈ, ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਇੱਕ ਇੰਟਰਵਿਊ ਖਰੜ ਦੇ ਸੀਆਈਏ ਥਾਣੇ ਦੇ ਵਿੱਚ ਹੁੰਦੀ ਹੈ ਤੇ ਦੂਸਰੀ ਇੰਟਰਵਿਊ ਰਾਜਸਥਾਨ ਦੇ ਵਿੱਚ ਹੁੰਦੀ ਹੈ।
ਅਧਿਕਾਰਿਕ ਤੌਰ ਤੇ ਜਾਣਕਾਰੀ ਪੁਲਿਸ ਮੁਖੀ ਦੇ ਜ਼ਰੀਏ ਜਾਂਦੀ ਹੈ। ਹੁਣ ਅਗਰ ਪੰਜਾਬ ਦੇ DGP ਨੇ ਮੁੱਖ ਮੰਤਰੀ ਨੂੰ ਇਹ ਕਿਹਾ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਤੇ ਹੁਣ ਸਿੱਟ ਦੀ ਰਿਪੋਰਟ ਕਹਿ ਰਹੀ ਹੈ ਕਿ ਇੰਟਰਵਿਊ ਪੰਜਾਬ ਦੇ ਥਾਣੇ 'ਚ ਹੋਈ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੀ ਭਰੋਸੇਯੋਗਤਾ ਤੇ ਤਾਂ ਸਵਾਲ ਖੜਾ ਹੋਇਆ।
ਹੂੰ ਉਸ ਜਦੋਂ ਇੰਟਰਵਿਊ ਦੇ ਬੈਕਗ੍ਰਾਉਂਡ ਦੇ ਉੱਤੇ ਨਜ਼ਰ ਮਾਰਦੇ ਹਾਂ ਜਾਂ Lawrence ਦੇ ਫੇਸ ਤੇ ਮਾਰਦੇ ਹਾਂ ਤਾਂ ਇੱਥੋਂ ਸਾਫ਼ ਹੈ ਕਿ ਉਸ ਦੇ ਲਈ ਲਾਈਟਿੰਗ ਦਾ ਪ੍ਰੋਪਰ ਪ੍ਰਬੰਧ ਸੀ। ਜਿੱਥੇ ਬਹਿ ਕੇ ਉਹ ਇੰਟਰਵਿਊ ਕਰਦਾ ਉੱਥੇ ਚਿੱਟੇ ਕਲਰ ਦੀ ਕੰਧ ਆਉਂਦੀ ਹੈ, ਨਾ ਤਾਂ ਜੇਲ੍ਹ ਦੇ ਵਿੱਚ ਚਿੱਟੇ ਰੰਗ ਦੀ ਕੰਧ ਹੁੰਦੀ ਹੈ ਤੇ ਨਾ ਹੀ ਕਦੇ ਕਿਸੇ ਹਵਾਲਾਤ ਦੇ ਵਿੱਚ ਹੁੰਦੀ ਹੈ। ਇਹ ਤਾਂ ਸਾਫ਼ ਹੈ ਕਿ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਅਜਿਹੇ ਕਮਰੇ 'ਚ ਬਹਿ ਕੇ ਇੰਟਰਵਿਊ ਕੀਤੀ ਗਈ ਜਿੱਥੇ ਹਰ ਚੀਜ਼ ਦਾ ਪ੍ਰਬੰਧ ਸੀ। ਪੰਜਾਬੀ ਸਿੰਗਰ Sidhu Moosewala ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਇੱਕ ਨਾਮ ਬਹੁਤ ਚਰਚਾ ਦੇ ਵਿੱਚ ਆਉਂਦਾ ਹੈ ਤੇ ਉਹ ਨਾਮ ਹੈ Lawrence Bishnoi ਦਾ। ਗੈਂਗਸਟਰ Lawrence Bishnoi ਦੀ ਇੰਟਰਵਿਊ ਜੇਲ੍ਹ ਦੇ ਵਿੱਚ ਹੁੰਦੀ ਹੈ, ਚਰਚਾਵਾਂ ਪੰਜਾਬ ਦੇ ਵਿੱਚ ਛਿੜਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਪੰਜਾਬ ਦੇ ਪੁਲਿਸ ਮੁਖੀ ਤੱਕ ਪ੍ਰੈਸ ਕਾਨਫਰੰਸਾਂ ਕਰਕੇ ਇਸ ਗੱਲ ਦਾ ਦਾਅਵਾ ਕਰ ਜਾਂਦੇ ਨੇ ਕਿ ਇੰਟਰਵਿਊ Punjab police ਦੀ ਕਸਟਡੀ ਦੇ ਵਿੱਚ ਨਹੀਂ ਹੋਈ, ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਪਰ ਇਸ ਸਭ ਦੇ ਦਰਮਿਆਨ ਇੱਕ ਐਸਆਈਟੀ ਬਣਦੀ ਹੈ। ਇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵੱਲੋਂ ਜੋ ਤੱਥ ਕੱਢ ਕੇ ਸਾਹਮਣੇ ਰੱਖੇ ਗਏ ਨੇ, ਇਸ ਤੋਂ ਬਾਅਦ ਪੰਜਾਬ ਸਰਕਾਰ ਵੀ ਸਵਾਲਾਂ ਦੇ ਘੇਰੇ 'ਚ ਹੈ ਤੇ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਇੱਕ ਇੰਟਰਵਿਊ ਖਰੜ ਦੇ ਸੀਆਈਏ ਥਾਣੇ ਦੇ ਵਿੱਚੋਂ ਹੁੰਦੀ ਹੈ ਤੇ ਦੂਸਰੀ ਇੰਟਰਵਿਊ ਰਾਜਸਥਾਨ ਦੇ ਵਿੱਚ ਹੁੰਦੀ ਹੈ। ਇਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਰਕਾਰ ਵੱਡੀਆਂ ਕੁਰਸੀਆਂ ਤੇ ਬੈਠਣ ਵਾਲੇ ਸਾਡੇ ਵੱਡੇ ਅਫਸਰ ਜਦੋਂ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਬਿਨਾਂ ਇਨਕੁਆਇਰੀ ਤੋਂ ਦਿੰਦੇ ਨੇ ਤਾਂ ਇਸ ਦਾ ਪ੍ਰਭਾਵ ਪ੍ਰਸ਼ਾਸਨ ਦੇ ਉੱਤੇ ਕਿਸ ਤਰ੍ਹਾਂ ਦਾ ਪੈਂਦਾ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜਗਨਦੀਪ ਜੀ, ਬਹੁਤ ਧੰਨਵਾਦ।
ਡੱਲਾ ਸਾਹਿਬ, Lawrence Bishnoi ਦੀ ਇੰਟਰਵਿਊ ਦਾ ਮਾਮਲਾ ਤਕਰੀਬਨ ਤਕਰੀਬਨ ਕਹਿੰਦੇ ਸਾਫ਼ ਹੋ ਗਿਆ। ਜਿਹੜੀ ਇੰਟਰਵਿਊ ਕਿਹਾ ਜਾ ਰਿਹਾ ਸੀ ਕਿ ਪੰਜਾਬ 'ਚ ਜਾਂ ਪੰਜਾਬ ਦੀ ਪੁਲਿਸ ਦੀ ਕਸਟਡੀ 'ਚ ਨਹੀਂ ਹੋਈ, ਖਰੜ ਸੀਆਈਏ ਦੇ ਵਿੱਚ ਕਹਿੰਦੇ ਇੰਟਰਵਿਊ ਹੋਈ ਹੈ। ਐਸਟੀਐਫ ਦੀ ਜਿਹੜੀ ਐਸਆਈ ਦੀ ਟੀਮ ਹੈ ਉਹਨੇ ਸਾਫ਼ ਕਰ ਦਿੱਤਾ।
ਦੇਖੋ, ਇਹ ਗੱਲ ਅਦਾਲਤ 'ਚ ਗਈ ਹੈ ਔਰ ਜਿਹੜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੈ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਕਹਿੰਦੇ ਸਿੱਟ ਬਣੀ ਹੈ ਤੇ ਸਿੱਟ ਨੇ ਜਿਹੜੀ ਆਪਣੀ ਇਨਕੁਆਇਰੀ ਰਿਪੋਰਟ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਇੰਟਰਵਿਊ ਤਾਂ ਪੰਜਾਬ ਦੇ ਇੱਕ ਥਾਣੇ 'ਚ ਹੋਈ ਹੈ।
ਹੂੰ ਹੂੰ
ਹੁਣ ਮੈਂ ਖੁਦ ਬੜਾ ਹੈਰਾਨ ਹਾਂ ਕਿ ਸਾਡੇ ਪੰਜਾਬ ਦੇ ਪੁਲਿਸ ਮੁਖੀ ਦਾ ਇਹ ਕਹਿਣਾ ਸੀ ਕਿ ਉਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਔਰ ਉਸ ਤੋਂ ਬਾਅਦ ਇੰਟਰਵਿਊ ਕਰਨ ਵਾਲੇ ਜਿਹੜੇ ਪੱਤਰਕਾਰ ਨੇ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਤੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਪੁੱਛੇ ਕਿ ਤੁਸੀਂ ਦੱਸੋ ਇਹ ਇੰਟਰਵਿਊ ਕਿੱਥੇ ਹੋਈ ਹੈ।
ਹੂੰ
ਹਾਲਾਂਕਿ ਉਹਨਾਂ ਦਾ ਕੰਮ ਸੀ ਇੰਟਰਵਿਊ ਕਰਨਾ, ਬਤੌਰ ਪੱਤਰਕਾਰ ਵੱਡੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਆਪਣਾ ਕੰਮ ਕੀਤਾ। ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਹਵਾਲੇ ਨਾਲ ਵਿਰੋਧੀ ਧਿਰਾਂ ਘੇਰ ਵੀ ਰਹੀਆਂ ਨੇ। ਮੈਂ ਦੇਖ ਰਿਹਾ ਸੀ ਕੱਲ੍ਹ ਪਰਸੋਂ ਬਿਕਰਮ ਸਿੰਘ ਮਜੀਠੀਆ ਕਹਿ ਰਿਹਾ ਸੀ ਕਿ Bhagwant Mann ਉਹਨਾਂ ਨੇ ਤਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਨਹੀਂ। ਮੈਨੂੰ ਇਹ ਲੱਗਦਾ ਕਿ ਅਫਸਰਾਂ ਦੇ ਪੱਧਰ ਤੇ ਇਹ ਗੱਲ ਮੁੱਖ ਮੰਤਰੀ ਕੋਲੇ ਗਈ ਹੋਣੀ, ਕਿਉਂਕਿ ਮੁੱਖ ਮੰਤਰੀ ਨੇ ਜੋ ਵੀ ਗੱਲ ਕਹਿਣੀ ਹੁੰਦੀ, ਮੁੱਖ ਮੰਤਰੀ ਕੋਲੇ ਅਧਿਕਾਰਿਕ ਤੌਰ ਤੇ ਜਾਣਕਾਰੀ ਪੁਲਿਸ ਮੁਖੀ ਦੇ ਜ਼ਰੀਏ ਜਾਂਦੀ ਹੈ।
ਹੂੰ
ਹੁਣ ਅਗਰ ਪੰਜਾਬ ਦੇ DGP ਨੇ ਮੁੱਖ ਮੰਤਰੀ ਨੂੰ ਇਹ ਕਿਹਾ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਤੇ ਹੁਣ ਸਿੱਟ ਦੀ ਰਿਪੋਰਟ ਕਹਿ ਰਹੀ ਹੈ ਕਿ ਇਹ ਇੰਟਰਵਿਊ ਪੰਜਾਬ ਦੇ ਥਾਣੇ 'ਚ ਹੋਈ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੀ ਭਰੋਸੇਯੋਗਤਾ ਤੇ ਤਾਂ ਸਵਾਲ ਖੜਾ ਹੋਇਆ ਕਿ ਪੰਜਾਬ ਦੇ ਪ੍ਰਸ਼ਾਸਨ ਅੱਗੇ ਕਿਹੜੀ ਮਜਬੂਰੀ ਸੀ ਜਿਹੜਾ ਉਹਨਾਂ ਨੇ ਇਹ ਗੱਲ ਪਹਿਲਾਂ ਨਹੀਂ ਜਾਂਚੀ। ਮੈਂ ਇਹ ਕਹੂੰਗਾ ਜਾਂ ਤਾਂ ਪੰਜਾਬ ਦੇ DGP ਨੇ ਬਿਨਾਂ ਜਾਂਚ ਪੜਤਾਲ ਤੋਂ ਜ਼ਬਾਨੀ ਕਲਾਮੀ ਪੁੱਛ ਕੇ ਕਹਿ ਦਿੱਤਾ ਵੀ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਔਰ ਬਕਾਇਦਾ ਉਹਨਾਂ ਨੇ ਮੀਡੀਆ ਦੇ ਵਿੱਚ ਗੱਲ ਚੱਲੀ ਕਿ ਪੰਜਾਬ ਦੇ DGP ਨਕਾਰ ਰਹੇ ਨੇ, ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਤੇ ਹੁਣ ਜਦੋਂ ਇਹ ਗੱਲ ਹੀ ਸਾਫ਼ ਹੋ ਗਈ ਕਿ ਇੰਟਰਵਿਊ ਪੰਜਾਬ 'ਚ ਹੋਈ ਸੀ, ਤੇ ਹੁਣ ਵੀ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਨੇ ਖੁੱਲ੍ਹ ਕੇ ਇਸ ਮਾਮਲੇ ਦੇ ਉੱਤੇ ਕਿਸੇ ਨੂੰ ਦੋਸ਼ੀ ਨਹੀਂ ਬਣਾਇਆ ਕਿ ਸਾਨੂੰ ਕਿਸ ਰਿਪੋਰਟ ਨੇ ਜਾਂ ਕਿਸ ਅਫਸਰ ਨੇ ਸਾਡੇ ਤੱਕ ਇਹ ਜਾਣਕਾਰੀ ਪਹੁੰਚਾਈ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ। ਇਹਦੇ ਨਾਲ ਸਿੱਧੀ ਸਿੱਧੀ ਭਰੋਸੇਯੋਗਤਾ ਜਿਹੜੇ Punjab police ਦੇ ਪ੍ਰਸ਼ਾਸਨ ਦੀ, ਉਹਦੇ ਤੇ ਸਵਾਲ ਖੜਾ ਹੁੰਦਾ। ਔਰ ਮੈਨੂੰ ਲੱਗਦਾ ਭਵਿੱਖ 'ਚ ਪੰਜਾਬ ਦੇ DGP ਨੂੰ ਵੀ ਜ਼ਰੂਰ ਚੁਕੰਨੇ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬ ਦਾ DGP ਇੱਕ ਬਹੁਤ ਵੱਡਾ ਅਹੁਦਾ ਹੈ ਔਰ ਪੰਜਾਬ ਦੇ ਲੋਕ ਪੰਜਾਬ ਦੇ DGP ਦੀ ਕਹੀ ਹੋਈ ਕਿਸੇ ਵੀ ਗੱਲ ਤੇ ਬਹੁਤ ਵੱਡਾ ਭਰੋਸਾ ਕਰਦੇ ਨੇ। ਔਰ ਅਸੀਂ ਉਹ ਸੂਬਾ ਜਿਹਨੇ ਲੰਮਾ ਸਮਾਂ ਅੱਤਵਾਦ ਝੱਲਿਆ, ਅਸੀਂ ਉਹ ਸੂਬਾ ਜਿੱਥੇ ਪਾਕਿਸਤਾਨ ਤੋਂ ਆਏ ਦਿਨ ਸਾਨੂੰ ਪੰਜਾਬ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ, ਅਸੀਂ ਉਹ ਸੂਬਾ ਜਿੱਥੇ ਪਾਕਿਸਤਾਨ ਡਰੋਨ ਦੇ ਨਾਲ ਹਥਿਆਰ ਭੇਜ ਰਿਹਾ, ਜਿੱਥੇ ਨਸ਼ੇ ਦੀਆਂ ਖੇਪਾਂ ਆ ਰਹੀਆਂ ਨੇ। ਅਗਰ ਪੁਲਿਸ ਪ੍ਰਸ਼ਾਸਨ ਦੀ ਭਰੋਸੇਯੋਗਤਾ ਸਵਾਲਾਂ 'ਚ ਆਏਗੀ ਤੇ ਫਿਰ ਕੱਲ੍ਹ ਨੂੰ ਜਦੋਂ ਪੰਜਾਬ ਦੇ DGP ਪਾਕਿਸਤਾਨ ਨਾਲ ਸੰਬੰਧਿਤ ਜਾਂ ਉੱਥੋਂ ਨਸ਼ੇ ਦੀ ਆਮਦ ਨਾਲ ਜਾਂ ਹਥਿਆਰਾਂ ਦੀ ਆਮਦ ਨਾਲ ਸੰਬੰਧਿਤ ਬਿਆਨ ਦੇਣਗੇ ਤੇ ਫਿਰ ਲੋਕ ਸ਼ੱਕ ਦੀ ਨਜ਼ਰ ਨਾਲ ਸੁਣਨਗੇ ਜਾਂ ਸ਼ੱਕ ਦੀ ਨਜ਼ਰ ਨਾਲ ਦੇਖਣਗੇ। ਸੋ ਇਹ ਗੱਲ ਭਾਵੇਂ ਛੋਟੀ ਲੱਗਦੀ ਹੈ ਕਿ Lawrence Bishnoi ਦੀ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਪੰਜਾਬ ਦੇ DGP ਨੇ ਕਹਿਤਾ, ਤੇ ਲੋਕ ਇਹ ਵੀ ਕਹਿ ਸਕਦੇ ਨੇ ਕਿ ਬਿਕਰਮ ਮਜੀਠੀਆ ਸਿਆਸਤ ਕਰ ਰਿਹਾ ਜੀ ਜਾਂ ਵਿਰੋਧੀ ਧਿਰਾਂ ਦੇ ਲੀਡਰ ਸਿਆਸਤ ਕਰ ਰਹੇ ਨੇ ਜੀ, ਐਡੀ ਕਿਹੜੀ ਗੱਲ ਸੀ। ਪਰ ਅਸਲ 'ਚ ਗੱਲ ਬਹੁਤ ਵੱਡੀ ਹੈ ਔਰ ਮੁੱਖ ਮੰਤਰੀ ਨੂੰ ਇਹ ਗੱਲ ਦੱਸੀ ਗਈ ਤੇ ਮੁੱਖ ਮੰਤਰੀ ਦੇ ਉੱਤੇ ਵੀ ਵਿਰੋਧੀ ਧਿਰ ਦੇ ਲੀਡਰ ਇਸੇ ਕਰਕੇ ਸਵਾਲ ਚੱਕ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿਸੇ ਨਾ ਕਿਸੇ ਦੀ ਜ਼ਿੰਮੇਵਾਰੀ ਇਹਦੇ ਤੇ ਹੁਣ ਪੰਜਾਬ ਦੇ DGP ਨੂੰ ਤੈਅ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ DGP ਨੇ ਕਿਸ ਦੀ ਰਿਪੋਰਟ ਤੇ ਜਾਂ ਕਿਸ ਦੀ ਭਰੋਸੇਯੋਗਤਾ ਤੋਂ ਬਾਅਦ ਇਹ ਬਿਆਨ ਦਿੱਤਾ। ਇਹ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਹੈ ਉਹਨੂੰ ਚੁਸਤ ਕਰੂਗਾ ਵੀ ਅਸੀਂ ਕਦੇ ਵੀ ਨਾ ਤਾਂ ਸਿਆਸਤ ਦਾ ਹਿੱਸਾ ਬਣਨਾ, ਨਾ ਅਸੀਂ ਝੂਠ ਬੋਲਣਾ।
ਹੂੰ
ਇਹ ਇਹ ਛੋਟੀ ਗਲਤੀ ਹੈ, ਪਰ ਇਹ ਬਹੁਤ ਵੱਡੀ ਗਲਤੀ ਹੈ ਗਗਨਦੀਪ ਜੀ, ਮੇਰਾ ਹੀ ਮੰਨਣਾ।
ਇਸ ਸਭ ਦੇ ਉੱਤੇ ਡੱਲਾ ਸਾਹਿਬ, ਜਿਸ ਤਰੀਕੇ ਦੇ ਨਾਲ ਚਰਚਾ ਛਿੜੀ, ਵਿਕਰਮ ਮਜੀਠੀਆ ਦਾ ਵੀ ਬਿਆਨ ਆਉਂਦਾ ਹੈ ਜਾਂ ਬਾਕੀ ਧਿਰਾਂ ਦਾ ਵੀ, ਉਹ ਕਹਿੰਦੇ ਕਿ ਪੰਜਾਬ ਸਰਕਾਰ ਹਰ ਵਾਰ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ। ਪਹਿਲਾਂ ਇਸੇ ਤਰ੍ਹਾਂ ਦਾ ਬਿਆਨ ਉਦੋਂ ਆਉਂਦਾ ਜਦੋਂ ਕਿਹਾ ਜਾਂਦਾ ਕਿ ਗੋਲਡੀ ਬਰਾੜ ਅਰੈਸਟ ਕਰ ਲਿਆ ਗਿਆ, ਗੋਲਡੀ ਬਰਾੜ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ, ਉਹਨੂੰ ਪੰਜਾਬ ਲਿਆਂਦਾ ਜਾ ਰਿਹਾ। ਉਸ ਤੋਂ ਬਾਅਦ ਇਹ ਚਰਚਾ ਆਉਂਦੀ ਹੈ ਜਦੋਂ ਮੁੱਖ ਮੰਤਰੀ ਦਾ ਬਿਆਨ ਆ ਜਾਂਦਾ, ਉਸ ਤੋਂ ਬਾਅਦ ਇਹ ਚਰਚਾ ਫਿਰ ਛਿੜਦੀ ਹੈ ਕਿ ਨਾ ਤਾਂ ਗੋਲਡੀ ਬਰਾੜ ਅਰੈਸਟ ਹੋਇਆ ਤੇ ਨਾ ਪੰਜਾਬ ਲਿਆਂਦਾ ਗਿਆ। ਇਸੇ ਤਰ੍ਹਾਂ ਦੇ ਨਾਲ ਵੀ ਐਮ ਡਬਲਿਊ ਵਰਗੇ ਸਵਾਲ ਆਉਂਦੇ ਨੇ, ਬਹੁਤ ਚੀਜ਼ਾਂ ਆਉਂਦੀਆਂ ਨੇ। ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਦੀ ਕ੍ਰੈਡੀਬਿਲਿਟੀ ਤੇ ਇਹਨਾਂ ਸਾਰੇ ਮਾਮਲਿਆਂ ਤੋਂ ਬਾਅਦ ਸਵਾਲ ਉੱਠਦਾ?
ਦੇਖੋ, ਜਿਹੜੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਾ, ਉਹਦਾ ਜਿਹੜਾ ਆਧਾਰ ਹੁੰਦਾ ਕੋਈ ਵੀ ਬਿਆਨ ਦੇਣ ਦਾ, ਮੁੱਖ ਮੰਤਰੀ ਇੱਕ ਤਰੀਕੇ ਨਾਲ ਐਡਮਿਨਿਸਟ੍ਰੇਟਿਵ ਮੁਖੀ ਹੈ ਔਰ ਮੁੱਖ ਮੰਤਰੀ ਦੇ ਹੇਠਾਂ ਵੱਖ-ਵੱਖ ਵਿੰਗ ਨੇ।
ਹੂੰ ਹੂੰ
ਸਗੋਂ ਦੀ ਮੁੱਖ ਮੰਤਰੀ ਹੁਣ ਸ਼ੱਕ ਕਰਿਆ ਕਰੂਗਾ ਅਫਸਰਾਂ ਤੇ। ਅਗਰ ਹੁਣ ਅਫਸਰ ਮੁੱਖ ਮੰਤਰੀ ਨੂੰ ਕੋਈ ਗੱਲ ਦੱਸਣਗੇ ਤੇ ਮੁੱਖ ਮੰਤਰੀ ਸ਼ੱਕ ਕਰਿਆ ਕਰੂਗਾ ਵੀ ਪਹਿਲਾਂ ਵੀ ਮੈਂ ਤੁਹਾਡੇ ਕਹਿਣ ਦੇ ਉੱਤੇ ਇਹ ਬਿਆਨ ਦਿੱਤਾ ਸੀ। ਮੈਂ ਉਹੀ ਗੱਲ ਕਹਿ ਰਿਹਾ, ਇਹ ਗੱਲ ਬਹੁਤ ਛੋਟੀ ਹੈ ਪਰ ਇਹ ਗੱਲ ਬਹੁਤ ਵੱਡੀ ਹੈ।
ਹੂੰ
ਪੰਜਾਬ ਦੀ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਜ਼ਿੰਮੇਵਾਰੀ ਚੱਕਣੀ ਪੈਣੀ ਹੈ। ਜੇ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਉਦੋਂ ਮੰਨ ਲੈਂਦੀ ਕਿ ਹਾਂ ਪੰਜਾਬ 'ਚ Lawrence Bishnoi ਦੀ ਇੰਟਰਵਿਊ ਉਸ ਪੱਤਰਕਾਰ ਨੇ ਕਰ ਲਈ, ਤੇ ਫਿਰ ਕਿਹੜੀ ਪਰਲੋ ਆ ਜਾਣੀ ਸੀ ਜੀ, ਫਿਰ ਕੀ ਹੋ ਜਾਣਾ ਸੀ?
ਹੂੰ
ਅਗਰ ਜੇਲ੍ਹ ਦੇ ਵਿੱਚ Lawrence Bishnoi ਵਰਗਾ ਵਿਅਕਤੀ ਇੰਟਰਵਿਊ ਦੇ ਗਿਆ ਤੇ Punjab police ਨੂੰ ਉਦੋਂ ਹੀ ਸਵੀਕਾਰ ਕਰਨਾ ਚਾਹੀਦਾ ਸੀ। ਔਰ ਜਿਹੜੇ ਲੋਕ ਜ਼ਿੰਮੇਦਾਰ ਨੇ ਕਿ ਜੇਲ੍ਹ ਦੇ ਵਿੱਚ ਇੰਟਰਵਿਊ ਕਿਵੇਂ ਹੋ ਗਈ, ਦੇਖੋ ਜਾਂ ਤਾਂ ਇਹ ਸੀ ਵੀ Lawrence Bishnoi ਕੋਲੇ ਕੋਈ ਫੋਨ ਫੋਨ ਹੋਣਾ, ਕਿਸੇ ਨੂੰ ਨਾ ਹੀ ਪਤਾ ਹੋਵੇ, ਉਹ ਚੁੱਪ ਚਪੀਤੇ ਇੰਟਰਵਿਊ ਕਰ ਗਿਆ, ਫਿਰ ਤਾਂ ਇਹ ਜੇਲ੍ਹ ਪ੍ਰਸ਼ਾਸਨ ਦੀ ਖਾਮੀ ਹੈ ਕਿ ਜੇਲ੍ਹ 'ਚ Lawrence Bishnoi ਕੋਲੇ ਫੋਨ ਕਿਵੇਂ ਗਿਆ, ਉਹਦੀ ਰੋਕਥਾਮ ਕਿਉਂ ਨਹੀਂ ਹੋਈ।
ਹੂੰ ਹੂੰ
ਅਗਰ ਕਿਸੇ ਨੇ ਮੈਨੇਜ ਕਰਾ ਕੇ ਦਿੱਤੀ ਹੈ ਇੰਟਰਵਿਊ, ਅਗਰ ਕਿਸੇ ਪੁਲਿਸ ਅਫਸਰ ਮੁਲਾਜ਼ਮ ਉਹਨੇ ਮੈਨੇਜ ਕਰਾ ਕੇ ਦਿੱਤੀ ਹੈ ਇੰਟਰਵਿਊ, ਪ੍ਰਬੰਧ ਕਰਾ ਕੇ ਦਿੱਤਾ ਵੀ ਅਸੀਂ ਮੋਬਾਈਲ ਵੀ ਦੇ ਦਿਆਂਗੇ ਜੀ, ਅਸੀਂ ਇੰਟਰਵਿਊ ਕਰਾ ਦਿਆਂਗੇ, ਫਿਰ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿਉਂਕਿ ਇਹ ਵਿਸ਼ਾ ਬਹੁਤ ਵੱਡਾ ਹੈ।
ਹੂੰ
Lawrence Bishnoi ਪੰਜਾਬ 'ਚ ਵੱਡੇ ਮਾਮਲਿਆਂ ਦੇ ਵਿੱਚ ਪੰਜਾਬ ਦੀ ਜੇਲ੍ਹ ਦੇ ਵਿੱਚ ਰਿਹਾ। ਹਾਲਾਂਕਿ ਸਿਰਫ ਪੰਜਾਬ 'ਚ ਨਹੀਂ, ਉਸ ਤੋਂ ਬਾਅਦ ਇੱਕ ਇੰਟਰਵਿਊ ਕਹਿੰਦੇ ਪੰਜਾਬ ਤੋਂ ਬਾਹਰਲੀ ਜੇਲ੍ਹ ਦੇ ਵਿੱਚ ਵੀ ਉਹਦੀ ਹੋਈ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਾਂ ਤਾਂ Lawrence Bishnoi ਕੋਲੇ ਕੋਈ ਇਸ ਤਰੀਕੇ ਦਾ ਫੋਨ ਸੀ ਜਿਹੜਾ ਕਿਸੇ ਦੀ ਪਕੜ 'ਚ ਨਹੀਂ ਆਇਆ, ਉਹਨੇ ਇੱਥੇ ਵੀ ਇੰਟਰਵਿਊ ਦੇਤੀ ਆਪਣੀ ਬੈਰਕ 'ਚ ਤੇ ਰਾਜਸਥਾਨ 'ਚ ਵੀ ਉਹ ਇੰਟਰਵਿਊ ਕਰ ਗਿਆ।
ਰਾਜਸਥਾਨ ਦੇ ਵਿੱਚ। ਹੂੰ ਪਰ ਡੱਲਾ ਸਾਹਿਬ, ਵਿਰੋਧੀ ਇਸ ਚੀਜ਼ ਦਾ ਸਵਾਲ ਕਰਦੇ ਨੇ ਕਿ ਜਿਸ ਤਰੀਕੇ ਨਾਲ ਇੰਟਰਵਿਊ ਹੋਈ ਹੈ, ਉਸ ਜਦੋਂ ਇੰਟਰਵਿਊ ਦੇ ਬੈਕਗ੍ਰਾਉਂਡ ਦੇ ਉੱਤੇ ਨਜ਼ਰ ਮਾਰਦੇ ਹਾਂ ਜਾਂ Lawrence ਦੇ ਫੇਸ ਤੇ ਮਾਰਦੇ ਹਾਂ, ਤਾਂ ਇੱਥੋਂ ਸਾਫ਼ ਹੈ ਕਿ ਉਸ ਦੇ ਲਈ ਲਾਈਟਿੰਗ ਦਾ ਪ੍ਰੋਪਰ ਪ੍ਰਬੰਧ ਸੀ। ਜਿੱਥੇ ਬਹਿ ਕੇ ਉਹ ਇੰਟਰਵਿਊ ਕਰਦਾ ਉੱਥੇ ਚਿੱਟੇ ਕਲਰ ਦੀ ਕੰਧ ਆਉਂਦੀ ਹੈ, ਨਾ ਤਾਂ ਜੇਲ੍ਹ ਦੇ ਵਿੱਚ ਚਿੱਟੇ ਰੰਗ ਦੀ ਕੰਧ ਹੁੰਦੀ ਹੈ ਤੇ ਨਾ ਹੀ ਕਦੇ ਕਿਸੇ ਹਵਾਲਾਤ ਦੇ ਵਿੱਚ ਹੁੰਦੀ ਹੈ। ਇਹ ਤਾਂ ਸਾਫ਼ ਹੈ ਕਿ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਅਜਿਹੇ ਕਮਰੇ 'ਚ ਬਹਿ ਕੇ ਇੰਟਰਵਿਊ ਕੀਤੀ ਗਈ ਜਿੱਥੇ ਹਰ ਚੀਜ਼ ਦਾ ਪ੍ਰਬੰਧ ਸੀ।
ਮੈਂ ਮੈਂ ਉਹੀ ਗੱਲ ਕਹਿ ਰਿਹਾ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਹੂੰ
ਹੁਣ ਅਗਰ ਸਿੱਟ ਨੇ ਆਪਣੀ ਰਿਪੋਰਟ ਸੌਂਪੀ ਹੈ, ਮੈਨੂੰ ਲੱਗਦਾ ਹੈ ਜਿਵੇਂ ਹਾਈ ਕੋਰਟ ਦੇ ਵਿੱਚ ਸੁਣਵਾਈ ਅੱਗੇ ਵਧੇਗੀ ਤੇ ਹੋ ਸਕਦਾ ਹੈ ਇਹ ਖੁਲਾਸੇ ਸਿੱਟ ਕਰੇ ਕਿ ਕੀ ਇੰਟਰਵਿਊ ਕਿਸੇ ਨੇ ਪ੍ਰਬੰਧ ਕਰਕੇ ਦਿੱਤੀ ਜਾਂ ਉਹ ਆਪਣੀ ਸਾਜ਼ਿਸ਼ੀ ਦਿਮਾਗ ਨਾਲ ਇੰਟਰਵਿਊ ਕਰਾ ਗਿਆ।
ਹੂੰ ਹੂੰ
ਜਿਹੜਾ Lawrence Bishnoi ਹੈ, ਜਾਂ ਕਿਸੇ ਨੇ ਪ੍ਰਬੰਧ ਕਰਾ ਕੇ ਦਿੱਤਾ। ਇਹ ਜ਼ਰੂਰ ਮੈਟਰ ਆਫ ਇਨਵੈਸਟੀਗੇਸ਼ਨ ਬਣਿਆ ਹੋਣਾ ਸਿੱਟ ਲਈ, ਔਰ ਸਿੱਟ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਦੀ ਸੁਣਵਾਈ 'ਚ ਅਗਰ ਇਸ ਤਰ੍ਹਾਂ ਦੇ ਕੋਈ ਖੁਲਾਸੇ ਆਉਂਦੇ ਆ ਤੇ ਉਹਦੇ ਨਾਲ ਸਾਡੇ ਅੱਗੇ ਪੂਰੀ ਸੱਚਾਈ ਆਏਗੀ।
ਹੂੰ
ਪਰ ਮੈਨੂੰ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੰਜਾਬ ਦੇ DGP ਨੂੰ ਵੀ ਇੱਕ ਹਾਈ ਲੈਵਲ ਦੀ ਪ੍ਰੋਬ ਇਨਕੁਆਇਰ ਕਰ ਦੇਣੀ ਚਾਹੀਦੀ, ਇਨਕੁਆਇਰੀ ਦੇ ਆਰਡਰ ਕਰ ਦੇਣੇ ਚਾਹੀਦੇ ਨੇ। ਇੱਕ ਪ੍ਰੋਬ ਹੋਵੇ, ਇੱਕ ਜਾਂਚ ਹੋਵੇ ਤਾਂ ਕਿ ਪਤਾ ਲੱਗੇ। ਸਿੱਟ ਨੇ ਜਿਹੜੀ ਜਿਹੜਾ ਕੰਮ ਕਰਨਾ ਸੀ ਉਹ ਕਰ ਗਈ, ਪਰ Punjab police ਵੀ ਆਪਣੇ ਪੱਧਰ ਦੇ ਉੱਤੇ ਇੱਕ ਜਾਂਚ ਕਰਾਵੇ ਤਾਂ ਕਿ ਅੱਗੇ ਤੋਂ Punjab police ਚੁਕੰਨੀ ਹੋਵੇ।
ਹੂੰ ਹੂੰ ਬਿਲਕੁਲ। ਸੋ ਜ਼ਰੂਰ ਹੈ ਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਵਾਲਾਂ ਦੇ ਘੇਰੇ 'ਚ ਹੁਣ Punjab police ਅਤੇ ਪੰਜਾਬ ਦੀ ਸਰਕਾਰ ਹੈ, ਇਹ ਮਾਮਲਾ ਬਹੁਤ ਸੰਜੀਦਾ ਹੋਏਗਾ। ਜਿਵੇਂ ਜਿਵੇਂ ਇਸ ਦੀਆਂ ਪਰਤਾਂ ਕੋਰਟ ਦੇ ਵਿੱਚ ਖੁੱਲਣਗੀਆਂ, ਜਿਵੇਂ ਜਿਵੇਂ ਐਸਆਈਟੀ ਦੀ ਰਿਪੋਰਟ ਦੇ ਵਿੱਚੋਂ ਗੱਲਾਂ ਨਿਕਲ ਕੇ ਬਾਹਰ ਆਉਣਗੀਆਂ, ਇਹ ਮਾਮਲਾ ਹੋਰ ਗੁੰਝਲਦਾਰ ਹੁੰਦਾ ਜਾਏਗਾ। ਉਸੇ ਤਰ੍ਹਾਂ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਜਦੋਂ Lawrence Bishnoi ਪੰਜਾਬ ਜਾਂ ਚੰਡੀਗੜ੍ਹ ਪੇਸ਼ੀ ਦੇ ਲਈ ਆਉਂਦਾ ਹੈ, ਚੰਡੀਗੜ੍ਹ ਦੇ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ, ਉਸ ਦਰਮਿਆਨ ਜਿਹੜੇ ਉਹਦੇ ਕੱਪੜੇ ਸੀ ਜਾਂ ਜੋ ਵਾਲਾਂ ਦਾ ਹੇਅਰ ਸਟਾਈਲ ਸੀ, ਉਹ ਕਹਿੰਦੇ ਸੀ ਕਿ ਇੱਥੇ ਇੰਟਰਵਿਊ ਨਹੀਂ ਹੋਏ, ਉਦੋਂ ਇਸ ਤਰ੍ਹਾਂ ਦੇ ਕੱਪੜਿਆਂ ਦੇ ਵਿੱਚ ਆਇਆ ਸੀ। ਪਰ ਜਦੋਂ ਉਸ ਤਰ੍ਹਾਂ ਦੇ ਸੇਮ ਕੱਪੜਿਆਂ ਦੇ ਵਿੱਚ ਇੰਟਰਵਿਊ ਆਉਂਦੀ ਹੈ ਤਾਂ ਸਵਾਲ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਤੇ ਉਦੋਂ ਹੀ ਖੜਾ ਹੋ ਗਿਆ ਸੀ ਕਿ ਜਿਸ ਤਰ੍ਹਾਂ ਦਾ ਦਾਅਵਾ ਤੁਸੀਂ ਕਰ ਰਹੇ ਸੀ, ਸੇਮ ਉਸੇ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਇੱਕ ਇੰਟਰਵਿਊ ਹੋਰ ਕਰ ਗਿਆ। ਸੋ ਅਜਿਹੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਪੰਜਾਬ ਸਰਕਾਰ ਅਤੇ Punjab police ਤੋਂ ਹੁਣ ਇੱਕ ਵੱਡੀਆਂ ਇਨਕੁਆਇਰੀਆਂ ਮਾਰਕ ਹੋਣੀਆਂ ਚਾਹੀਦੀਆਂ ਨੇ ਕਿ ਆਖਰਕਾਰ ਕਿਹੜੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੀਆਂ ਇੰਟਰਵਿਊਆਂ ਕੀਤੀਆਂ ਗਈਆਂ ਤੇ ਕਿਉਂ, ਕਿਸ ਦਬਾਅ ਦੇ ਹੇਠ ਇੰਟਰਵਿਊਆਂ ਏਡੇ ਵੱਡੇ ਥਾਣਿਆਂ ਦੇ ਵਿੱਚੋਂ ਕੀਤੀਆਂ ਗਈਆਂ ਨੇ। ਫਿਲਹਾਲ ਤੇਰੀ ਇਜਾਜ਼ਤ ਲਵਾਂਗੇ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।